ਦੇਖਦਾ ਤੇਰੇ ਫਰਾਕ ਪਾਈ ਹੋਈ ਗੁਲਾਬੀ ਜਿਹੇ ਰੰਗ ਦੀ, ਹਨਾ?
ਹੂੰ। ਹੂੰ ਹੂੰ ਹੂੰ।
ਵੇਖੀ ਤੂੰ ਕਰੇ ਨਾ
ਹਾਂ।
ਐਂ ਕਰੇ ਪਿਆ ਝਾਂਬੜਾਂ ਪਾਵੇਂ ਐ ਗੁਲਾਬੀ ਆ ਗੱਲਾਂ, ਗੁਲਾਬੀ ਰੰਗ ਪੂਰਾ ਫਰਾਕ ਦੇ ਨਾਲ ਹੀ ਰਲਿਆ ਪਿਆ, ਹਨਾ?
ਅੱਛਾ। ਹੂੰ। ਹੂੰ।
ਉਹ ਘਰੋਂ ਚਲੇ ਗਏ, ਤੂੰ ਤਾਂ ਇੰਨੀਆਂ ਚੰਘਿਆੜਾਂ ਮਾਰਨ ਰੋਏ ਵੇ, ਬੁਰਾ ਹਾਲ ਕਰਤਾ, ਨਜ਼ਰ ਲੱਗ ਗਈ।
ਅੱਛਾ। ਅੱਛਾ।
ਉਹ ਟੋਕਤਾ ਉਹਨਾਂ ਨੇ। ਉਹ ਕਹਿੰਦੇ, ਸਰਦਾਰ ਜੀ ਦੇਖੋ ਤੁਹਾਡੇ ਬੰਨੀ ਕਿਵੇਂ ਦੇਖਦਾ।
ਹੂੰ।
ਕਹਿੰਦੇ ਤੁਹਾਨੂੰ ਦੇਖ ਦੇਖ ਕਿਵੇਂ ਝਾਂਬੜਾਂ ਪਾਉਂਦਾ ਹੈਗਾ।
ਹੂੰ।
ਕਹਿੰਦੇ ਐਂ ਕਹੀ ਜਾਂਦਾ ਵੀ ਮੈਂ ਵੀ ਉੱਤੇ ਜਾਣਾ, ਮੈਨੂੰ ਉੱਤੇ ਲੈ ਕੇ ਜਾਓ ਕੋਠੇ ਤੇ।
ਹੂੰ ਹੂੰ। ਹੂੰ।
ਆਹ ਕੋਠੇ ਸੀ ਆਪਣਾ, ਚੁਬਾਰੇ ਤਾਂ ਮਗਰੋਂ ਪਾਏ ਨੇ ਆਪਣੇ, ਨਲਕਾ ਲਾਇਆ ਸੀਗਾ।
ਹਾਂ। ਹਾਂਜੀ। ਹਾਂਜੀ ਹਾਂਜੀ।
ਇੱਥੇ ਨਲਕਾ ਸੀ ਆਪਣੇ, ਜਿੱਥੇ ਸਿੰਕ ਹੈ ਨਾ ਵਿਹੜੇ 'ਚ, ਇੱਥੇ ਲੱਗਿਆ ਹੋਇਆ ਸੀ ਨਲਕਾ।
ਆਹੋ ਆਹੋ, ਮੈਨੂੰ ਪਤਾ।
ਤੈਂ ਤਾਂ ਨੀ ਦੇਖਿਆ ਸੀ, ਉਹ ਤੇ ਤੈਨੂੰ ਕਿੱਥੋਂ ਸੁਰਤ ਆ, ਉਹ ਤਾਂ ਮਹੀਨਾ ਤੋਂ
ਉਹ ਨਲਕਾ ਤਾਂ ਦੇਖਿਆ ਹੋਊ ਮੈਂ, ਕਿ ਨਹੀਂ ਦੇਖਿਆ?
ਹੂੰ ਖਾਚਰ ਮਗਰੋਂ ਰਿਹਾ ਹੈ, ਜਦ ਇਹਨਾਂ ਨੇ ਆਹ ਘਰ ਪਾਇਆ।
ਹਾਂ, ਉੱਧਰਲਾ ਤਾਂ ਦੇਖਿਆ।
ਇੱਧਰਲਾ ਉਹ ਦੇਖਿਆ ਪੁੱਤ, ਉਹ ਤਾਂ ਦੇਖਿਆ।
ਆਹ ਸਾਹਮਣਾ। ਹੂੰ।
ਉਹਨੂੰ ਤਾਂ ਬਾਹਲੇ ਸਾਲ ਹੋ ਗਏ।
ਠੀਕ ਆ, ਬਸ ਫਿਰ ਪੁਰਾਣੀਆਂ ਗੱਲਾਂ ਮੈਨੂੰ ਸੁਣਾਉਂਦੀ ਰਿਹਾ ਕਰ ਤੂੰ।